ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟ ਸੰਦੋਖਰਾਏ ਦਾ ਇੱਕ ਨੌਜਵਾਨ ਸੁਖਵਿੰਦਰ ਸਿੰਘ ਟਰੈਵਲ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਹੈ। ਵਿਦੇਸ਼ ਸਪੇਨ ਭੇਜਣ ਦੀ ਬਜਾਏ ਬੇਲਾਸੁਰ ਵਿੱਚ ਭੇਜ ਦਿੱਤਾ। ਭਟੋ ਪੁੱਤਰ ਮਸੂਰਾਮ ਵਾਸੀ ਪਿੰਡ ਕੋਟ ਸੰਦੋਖਰਾਏ ਨੇ ਪੁਲਿਸ ਅਧਿਕਾਰੀ ਨੂੰ ਦਰਖਾਸਤ ਦੇ ਕੇ ਇਨਸਾਫ਼ ਦੀ ਮੰਗ ਕਰਦੇ ਦੱਸਿਆ ਕਿ ਸਰਬਜੀਤ ਸਿੰਘ ਪੁੱਤਰ ਕਰਮ ਸਿੰਘ ਹੈੜੀ ਪੁੱਤਰ ਸਰਬਜੀਤ ਸਿੰਘ ਵਾਸੀਆਂ ਦਾ ਪਿੰਡ ਉਬਨ ਖੁਰਦ ਥਾਣਾ ਰਥਾਲਾ ਤੇ ਮੰਗਵਿੰਦਰ ਸਿੰਘ ਉਰਫ ਮੰਗਾਵਾਸੀ ਪਿੰਡ ਮੰਡਿਆਲਾ ਜ਼ਿਲ੍ਹਾ ਅਮਰਸਰ ਨੇ ਮੇਰੇ ਪੁੱਤਰ ਸੁਖਵਿੰਦਰ ਸਿੰਘ ਨੂੰ ਸਿੱਧੇ ਵਿਦੇਸ਼ ਸਪੇਨ ਭੇਜਦਾ ਚਾਹਸਾ ਦੇ ਕੇ 13 ਲੱਖ ਰੁਪਏ ਲੈ ਕੇ 29 April 2024 ਨੂੰ ਬੇਲਾਸੁਰ ਭੇਜ ਦਿੱਤਾ ਜਿੱਥੇ ਡੌਂਕਰਾਂ ਨੇ ਉਸ ਦੀ ਕੁੱਟਮਾਰ ਕੀਤੀ ਅਤੇ ਕਰੀਬ 1 ਲੱਖ ਰੁਪਏ ਦੀ ਵਿਦੇਸ਼ੀ ਕਰੰਸੀ ਵੀ ਉਸ ਕੋਲੋਂ ਖੋ ਲਈ ਜਦ ਕਿ ਹੁਣ ਪਿਛਲੇ ਕਰੀਬ 2 ਮਹੀਨਿਆਂ ਤੋਂ ਸਾਨੂੰ ਉਸ ਦਾ ਕੋਈ ਪਤਾ ਨਹੀਂ ਲੱਗ ਰਿਹਾ ਅਤੇ ਨਾ ਹੀ ਕੋਈ ਫੋਨ ਤੇ ਗੱਲਬਾਤ ਹੋ ਰਹੀ ਹੈ ਬੇਲਾਸੁਰ ਵਿੱਚ ਫਸੇ ਸੁਖਮਿੰਦਰ ਸਿੰਘ ਦੇ ਪਿਤਾ ਪਟੋਨੇ ਵਿਦੇਸ਼ ਮੰਤਰਾਲੇ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਦਾ ਪੁੱਤਰ ਵਾਪਸ ਲਿਆਉਣ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਟਰੈਵਲ ਏਜੰਟਾਂ ਵਿਰੁੱਧ ਸਖ਼ਤ ਕਾਰਵਾਈ ਕੀਤੀ ਜਾਵੇ ਇਸ ਸਬੰਧੀ ਅੱਜ ਥਾਣਾ ਤਾੜੀਵਾਲ ਦੇ ਜਾਂਚ ਅਧਿਕਾਰੀ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਆਖਿਆ ਕਿ ਦਰਖਾਸਤ ਪ੍ਰਾਪਤ ਹੋਈ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਜਦਕਿ ਟਰੈਵਲ ਏਜੰਟਾਂ ਦੇ ਦੱਸੇ ਪਤੇ ਤੇ ਪੁਲਿਸ ਪਾਰਟੀ ਸਮੇਤ ਰੇਡ ਕੀਤੇ ਜਾ ਰਹੇ ਹਨ ਸ਼੍ਰੀ ਰਾਦੇ ਕਲਾਥ ਹਾ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਹਾ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਪਤਾ ਕੀ ਨਾਲ ਪਟੋ ਜੀ ਕਿਹੜਾ ਪੇ ਕੋਰਸ ਦੁਹਰਾਇ ਕੀ ਮਸਲਾ ਜੀ ਤੁਸੀਂ ਕਹਿ ਰਹੇ ਕਿ ਸਾਡਾ ਪਰਚਾ ਜਿਹੜਾ ਸੀਗਾ ਬਾਹਰ ਭੇਜਿਆ ਸੀ ਕਿਸੇ ਏਜੰਟ ਨੇ ਪਰ ਤਾਂ ਨਾਲ ਧੋਖਾ ਹੋਇਆ ਇਹ ਹਾਂਜੀ ਮੇਰਾ ਮੁੰਡਾ ਜੀ ਇਬਨ ਪਿੰਡ ਖੁਰਦ ਜ਼ਿਲ੍ਹਾ ਮਰਸਰ ਇਹ ਉੱਥੇ ਵਿਆਹ ਸੀ ਤੇ ਉੱਥੇ ਨਾਲ ਸੰਪਰਕ ਹੋਇਆ ਪੁੱਛ ਕਿਹਨਾਂ ਦੇ ਨਾਲ ਸੰਪਰਕ ਹੋਇਆ ਇਹ ਸਰਜੀ ਸਿੰਘ ਏਜੰਟਾ ਜੀ ਤੇ ਉਹਨਾਂ ਨੇ ਕਿਹਾ ਵੀ 48 ਘੰਟੇ ਤੁਹਾਡਾ ਮੁੰਡਾ ਅਸੀਂ ਪਹੁੰਚਾ ਦਾਂਗੇ ਠੀਕ ਹੈ ਜੀ ਅੱਡੇ ਕੋ ਪੈਸੇ 10 ਲੱਖ ਰੁਪਏ ਨਕਦ ਲੈ ਲਿਆ ਉਹਨੇ ਬਾਕੀ ਡੌਂਕਰਨੋ ਇਹ ਪੈਸੇ ਬਾਅਦ ਚ ਆ ਹੀ ਪਾਉਂਦੇ ਰਹੇ ਆ ਮਾਰ ਕੋਠੀ ਵੀ ਕੀਤੀ ਮੁੰਡੇ ਨਾਲ ਇਹਨਾਂ ਨੇ ਤੇ ਫਿਰ ਇਹਨਾਂ ਨੂੰ ਸਾਲ ਹੋ ਗਿਆ ਨਹੀਂ ਪਹਚਾਇਆ ਹੁਣ 3 ਮਹੀਨੇ ਹੋ ਗਿਆ ਮੁੰਡਾ ਫਸਿਆ ਆ ਦੋ ਮਹੀਨੇ ਤੋਂ ਫੋਨ ਨਹੀਂ ਆਉਂਦਾ ਸਾਨੂੰ ਤੇ ਇੱਕ ਇਹਨਾਂ ਨਾਲ ਰਲਿਆ ਮੁੰਡਾ ਹੋਰ ਵਿੱਕੀ ਉਹ ਡਾਕਰਾਂ ਨੂੰ ਲਾ ਕੇ ਸਾਨੂੰ ਤੇ ਸਾਡੇ ਕੋਲ ਵੱਖਰੇ ਪੈਸੇ ਪਵਾਲੇ ਆ ਇਹ ਤੁਹਾਨੂੰ ਮੁੰਡਾ ਮਾਰ ਦੇਣਾ ਚਾਹੀਦਾ ਡਰਦੇ ਆ ਪਾ ਤੇ ਵੱਖਰੇ ਕਿੰਨੇ ਪਵਾਏ ਇਹ 3.5 ਲੱਖ ਰੁਪਏ ਜੀ ਕੀ ਨਾਮ ਹੈ ਤੁਹਾਡੇ ਮੁੰਡੇ ਦਾ ਇਹ ਸੁਖਿੰਦਰ ਸਿੰਘ ਕਿੰਨੀ ਉਮਰ ਕੀ ਜੀ ਉਮਰ 26 ਸਾਲ ਹੋਣੀ ਹੈ ਜੀ ਵਿਆਹ ਦਾ ਵਿਆਹ ਜੀ ਬੱਚੇ ਹੈਗੇ ਇੱਕ ਪੁੱਤਰਾ ਜੀ ਠੀਕ ਹੈ ਜੀ ਤੁਹਾਨੂੰ ਕੀ ਕਹਿੰਦੇ ਕਿ ਤੁਹਾਨੂੰ ਇੱਕ ਉਹਨੂੰ ਬੱਚੇ ਨੂੰ ਇੱਕ ਨੰਬਰ 'ਚ ਭੇਜਣ ਹਾਂਜੀ ਇੱਕ ਨੰਬਰ 'ਚ ਭੇਜਾਂਗੇ 48 ਘੰਟੇ ਟਾਈਮ ਦਿੱਤਾ ਹੀ ਉਹਨਾਂ ਨੇ ਕਿੰਨੇ ਦਿਨ ਹੋ ਗਏ ਬਾਹਰ ਗਏ ਤੇ ਅਪ੍ਰੈਲ ਸਾਲ ਹੀ ਹੋ ਚਲੇ ਜੀ ਕਿਉਂਕਿ ਸਾਲ ਹੋ ਗਿਆ ਤੇ ਉਹ ਬਸ ਪਹੁੰਚਿਆ ਨਹੀਂ ਜਿੱਥੇ ਪਹੁੰਚਿਆ ਨਹੀਂ ਇਹਨਾਂ ਨੇ ਸਪੇਨ ਦਾ ਕੀ ਗੱਲ ਹੋਈ ਸਾਡੀ ਤੇ ਬੇਲਾਰੂਸ ਲਾਤ ਆ ਇਹਨਾਂ ਨੇ ਅੱਛਾ ਬੇਲਾਰੂਸ ਤੋਂ ਨਾਂ ਵਿਚਾਰੇ ਕੋ ਪਾਹ ਬੋੜਾ ਤੇ ਨਾ ਕੁਝ ਤੇ ਰੋਟੀ ਤੇ ਭੁੱਖਾ ਕਿਨਾਂ ਤੇ ਰਿਹਾ ਹੋ ਕਿੰਨੇ ਦਿਨ ਹੋ ਗਈ ਗੱਲ ਹੋਈ ਸਾਡੀ ਗੱਲ ਇਸ ਸਾਲ ਤੋਂ ਉੱਪਰ ਹੋਈ ਗਿਆ ਆ ਆਡੀ ਗੱਲ ਮੁੰਡੇ ਨਾਲ ਹੁੰਦਿਆਂ ਅਲੇ 2 ਮਹੀਨੇ ਹੋ ਗਏ 2 ਮਹੀਨੇ ਤੋਂ ਉੱਪਰ 2 ਮਹੀਨੇ ਹੋ ਗਏ ਨਹੀਂ ਗੱਲ ਹੋਈ ਕੋਈ ਵੀ ਪਹਿਲੇ ਗੱਲ ਹੁੰਦੀ ਪਹਿਲੇ ਗੱਲ ਉਹ ਦੇ ਹੀ ਕੋਈ ਦੱਸਿਆ ਨਹੀਂ ਤੁਹਾਨੂੰ ਕਿ ਕਿਸ ਤਰ੍ਹਾਂ ਕੀਤਾ ਕਿੱਥੇ ਭੇਜਿਆ ਕਿ ਇਹ ਉਹ ਕਹਿੰਦਾ ਵੀ ਮੈਨੂੰ ਕੋਈ ਦੱਸਣ ਨਹੀਂ ਦੇਇਆ ਕੀ ਕਰਨਾ ਕੀ ਨਹੀਂ ਤੇ ਕੋਈ ਮੈਨੂੰ ਪਤਾ ਨਹੀਂ ਲੱਗਣ ਡਿਆ ਤੇ ਜਿਹੜਾ ਵੀ ਆਉਂਦਾ ਕੋਈ ਜੁੱਤੀ ਮਾਰ ਜਦਾ ਕੋਈ ਡਾਕ ਜਿਹੜਾ ਵੀ ਆਉਂਦਾ ਮਾਰ ਜਾਂਦਾ ਆ ਜੀ ਤੁਹਾਡੀ ਗੱਲ ਹੋ ਯਕੀਨ ਲਿਵਾਈ ਹੈ ਜੀ ਬੱਚੇ ਨਾਲ ਕੀ ਕਹਿੰਦਾ ਕਿਹੜੀ ਕਿਹੜੀ ਜਗਾ ਵਾ ਉਹ ਬੇਲਾਰੂਸਾ ਸਭ ਬੇਲਾਰੂਸਾ ਹਾਂ ਜੀ ਇੱਕ ਨੌਕਰ ਦਾ ਨੰਬਰ ਹੁੰਦਾ ਨੂੰ ਉਹ ਕਹਿੰਦਾ ਮੈਂ ਤੇ ਕੰਨ ਵੱਢ ਗਏ ਪੈਰ ਵੱਢ ਗਏ ਨਿਸ਼ੋੜਦਣਾ ਆ ਤੂੰ ਜਨਤਾ ਤੇ ਪਰਚਾ ਨਾ ਕਰਿਓ ਤੁਸੀਂ ਕੰਪਲੇਨ ਕੀਤੀ ਜੀ ਕੰਪਲੇਨ ਕੀਤਾ ਐਸਐਸਪੀ ਦੇ ਆਈ ਇੱਥੇ ਮਾਰ ਕੇ 21 ਜਨਵਰੀ ਦੇ ਇੱਥੇ ਆਈ ਜੀ ਧਾਰੀਵਾਲ ਇਹ ਐਸਐਸਪੀ ਬਲਵੀਰ ਸਿੰਘ ਕੋ ਉਹਨਾਂ ਨੇ ਕੀ ਕੀਤਾ ਉਹ ਇੱਕ ਵਾਰੀ ਜਾਏ ਨੇ ਮੋੜ ਕੇ ਮੂੰਹ ਹੀ ਨਹੀਂ ਕਾਂਡੇ ਸਾਡੇ ਹਲ ਬਨੇ 20 ਫੋਨ ਕੀਤੇ ਚੁੱਕਦੇ ਹੀ ਨਹੀਂ ਕੋਈ ਕਾਰਵਾਈ ਨਹੀਂ ਹੁੰਦੀ ਕੋਈ ਕਾਰਵਾਈ ਕੀਤੀ ਕੋਈ ਨਹੀਂ ਇਹਦੇ ਅਜੇ ਥਾਂ ਥਾਂ ਤਰਲੇ ਲੈਣ ਦੇ ਆ ਉਹ ਸਾਡਾ ਮੁੰਡਾ ਹੀ ਮਲਾ ਦੋ ਜੋ ਕਰਨਾ ਤੇ ਕਰ ਲੋ ਹਟ ਮੁੰਡੇ ਨਾਲ ਗੱਲਬਾਤ ਕਰਾਓ ਕੀ ਮੰਗੀ ਕਰਦੇ ਹੋ ਵੀਰੋ ਮੰਗੇ ਉਹ ਕਰਦੇ ਵੀ ਸਾਡਾ ਮੁੰਡਾ ਵਾਪਸ ਆਉਣਾ ਚਾਹੀਦਾ ਜੀ ਸੇ ਇਸਲਾਮ ਤਾਉਨ ਬਸ ਹੋਰ ਜੇ ਇਹਨਾਂ ਤੇ ਕਾਰਵਾਈ ਹੋਵੇ ਜਿਹੜਾ ਗਲਤ ਕੰਮ ਕਰਦੇ ਨੇ ਕਿ ਨਾ ਜਾਂਦੇ ਮੇਰਾ ਨਾਮ ਸਮੀਤਾ ਕਿਹੜਾ ਪਿੰਡ ਕੋਰਟ ਸੰਤੋ ਕਰਾਇ ਕੀ ਮਸਲਾ ਹੈ ਤੁਹਾਡਾ ਜਿਹੜਾ ਪਤੀ ਬਾਹਰ ਗਿਆ ਸੀਗਾ ਚਾਹੀਦਾ ਹਾਂਜੀ ਮੇਰੇ ਪੇਕੇ ਪਿੰਡ ਦਾ ਜੰਟਿਆ ਜੀ ਉਹਨਾਂ ਨੇ ਮੇਰੇ ਹਸਬੰਦ ਨੂੰ ਬਾਹਰ ਭੇਜਿਆ ਸੀ ਸਾਲ ਹੋ ਗਿਆ ਕਿ ਉੱਥੇ ਪਸਾਰ ਅਮਨੀ ਸਰਪਿੰਡੀਪਨ ਕੋਰਦਾ ਕਿਰਿੰਦਰ ਬੇਲੋ ਬੇਗੀ ਸਾਲ ਹੋ ਗਿਆ ਭੇਜਿਆਂ ਨੂੰ ਕੀ ਕਹਿੰਦਾ ਏਜੰਟ ਏਜੰਟ ਕਹਿੰਦਾ ਸੀ ਕਿ ਇੱਕ ਨੰਬਰ ਚ ਭੇਜਾਂਗੇ ਤੇ ਉਹਨਾਂ ਨੇ ਮਤਲਬ ਕਿ ਦੋ ਨੰਬਰ ਚ ਭੇਜਿਆ ਵਾ ਤੇ ਉੱਥੇ ਫਸਾਇਆ ਮਤਲਬ ਕਿ ਸਾਲ ਹੋ ਗਿਆ ਵਾ ਬੈਲਾਰੂਸ ਚ ਸਪੇਨ ਦੀ ਗੱਲ ਹੋਈ ਸੀ ਤੇ ਬੈਲਾਰੂਸ ਚ ਫਸਾਇਆ ਹੋਇਆ ਉਹਨਾਂ ਨੇ ਸਾਲ ਹੋ ਗਿਆ ਗੱਲਬਾਤ ਹੁੰਦੀ ਤੁਹਾਡੇ ਬਦੀ ਨਾਲ ਤੁਹਾਡੀ ਹਾਂਜੀ 2 ਮਹੀਨੇ ਹੋ ਗਏ ਗੱਲ ਹੋਈ ਨੂੰ ਹੁਣ ਤਾਂ ਹੋਈ ਨਹੀਂ ਕਾਫੀ ਟਾਈਮ ਹੋ ਗਿਆ ਕੀ ਕਹਿੰਦੇ ਏਜੰਟ ਵੀ ਭੇਜ ਦੇਣਗੇ हां जी ਉਹ ਤਾਂ ਕਹਿੰਦੇ ਸੀ ਭੇਜ ਦਾਂਗੇ ਪਰ ਉਹਨਾਂ ਨੇ ਫਸਾ ਕੇ ਰੱਖਿਆ ਹੋਇਆ ਸਾਲ ਨੂੰ ਕੀ ਇਹ ਮੰਗ ਕਰਦੇ ਤੁਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਮੇਰੇ ਹਸਬੰਦ ਵਾਪਸ ਆ ਜਾਣ ਤੇ ਨਾਲੇ ਜਿਹੜੇ ਜੈਂਟਵਾ ਧੋਖੇਬਾਜ਼ ਹਨਾਂ ਤੇ ਕਾਰਵਾਈ ਕੀਤੀ ਜਾਵੇ